ਨਮਸਕਾਰ ਜੀ, welcome Samana Today news. ਜ਼ਿਲ੍ਹਾ ਪਟਿਆਲਾ ਦੇ ਪਿੰਡ ਗਾਜੀਪੁਰ ਵਿੱਚ ਸਰਕਾਰੀ ਗਊਸ਼ਾਲਾ ਵਿੱਚ ਗਊ ਭਗਤ ਟਿੰਕਾ ਗਾਜੇਵਾਸ ਦੀ ਦੇਖਰੇਖ ਹੇਠਾਂ ਗਊਆਂ ਲਈ ਬਣਾਏ ਗਏ 6ਵੇਂ ਵਾੜੇ ਦਾ ਫਰਸ਼ ਪੱਕਾ ਕਰਨ ਦੀ ਸ਼ੁਰੂਆਤ ਅੱਜ ਐਸਡੀਐਮ ਤਰਸੇਮ ਚੰਦ ਵੱਲੋਂ ਆਪਣੇ ਹੱਥੀਂ ਇੱਟ ਰੱਖ ਕੇ ਕੀਤੀ ਗਈ। ਗਊ ਭਗਤ ਟਿੰਕਾ ਗਾਜੇਵਾਸ ਨੇ ਦੱਸਿਆ ਕਿ ਇਸ ਗਊਸ਼ਾਲਾ ਵਿੱਚ ਗਊਆਂ ਦੀ ਰੱਖ ਰਖਾਈ ਲਈ 10 ਵਾੜੇ ਬਣਾਏ ਜਾਣਗੇ, ਜਿਨ੍ਹਾਂ ਵਿੱਚ 8 ਵਾੜੇ ਬਣ ਚੁੱਕੇ ਹਨ ਅਤੇ ਇਹਨਾਂ ਵਾੜਿਆਂ 'ਚ ਫਰਸ਼ ਲਗਾਉਣਾ ਦਾ ਚੱਲ ਰਿਹਾ ਹੈ। ਕਾਰਜ ਤਹਿਤ ਅੱਜ 6ਵੇਂ ਵਾੜੇ ਵਿੱਚ ਇੱਟਾਂ ਦਾ ਫਰਸ਼ ਲਗਾਉਣ ਦਾ ਕਾਰਜ ਸ਼ੁਰੂ ਕਰਵਾਇਆ ਗਿਆ ਹੈ। ਉਹਨਾਂ ਨੇ ਗਊ ਭਗਤਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਚੱਲ ਰਹੇ ਕਾਰਜ ਵਿੱਚ ਵੱਧ ਤੋਂ ਵੱਧ ਯੋਗਦਾਨ ਪਾ ਕੇ ਪੁੰਨ ਦੇ ਭਾਗੀ ਬਣਨ। ਇਸ ਮੌਕੇ ਵਿਜੇ ਸਿੰਗਲਾ, ਏਐਸਆਈ ਜੁਝਾਰ ਸਿੰਘ, ਮਨੋਜ ਕੁਮਾਰ ਕੁਲਾਰਾ, ਸਰਪੰਚ ਸਰਜੀਤ ਸਿੰਘ ਫੌਜੀ, ਲੱਡੂ ਭੱਲਾ ਅਤੇ ਗੁਰਪ੍ਰੀਤ ਸਿੰਘ ਵੀ ਮੌਜੂਦ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਇੱਕੋ ਗੱਲ ਹੈ ਜੀ, ਮੈਂਬਰ ਹੈਗਾ ਸਰਪੰਚ, ਇੱਕੋ ਗੱਲ ਹੈ। ਪਾ ਲਓ ਜੀ, ਪਾ ਲਓ, ਕੋਈ ਹੁਣ ਬੂਟ ਤਾਂ ਪਾ ਲਓ ਜੀ।
ਹਾਂ ਸਰ, ਲੱਡੂ ਜੀ ਪਹਿਲਾਂ।
ਕੀ ਕਰਨਾ ਹੁੰਦਾ?
ਜੋੜਾ ਲੱਡੂ ਦਾ ਚੜ੍ਹ ਦੋ ਜੀ, ਜੋੜਾ।
ਜੋੜਾ ਦੋ ਦੋ।
ਲਓ ਜੀ, ਦੋ ਹੀ ਸੁੱਕ ਹੁੰਦੇ ਨੇ ਜੀ, ਜੋੜੀ ਬਣਾ ਤਾਂ ਮਾੜੀ
ਜੋੜੇ ਲੱਗਦਾ ਹੈਗਾ ਜੀ।
ਇੱਥੇ ਰੱਖੋ।
ਗਊ ਮਾਤਾ ਕੀ ਜੈ, ਕ੍ਰਿਸ਼ਨ ਭਗਵਾਨ ਕੀ ਜੈ।
ਗੋਪਾਲ ਐ ਕਹਿੰਦੇ ਹੁੰਦੇ ਨੇ।
ਬਾਕੀ ਵੀ ਰੱਖੋ ਜੀ।
ਪੰਜ ਸਾਹਿਬ ਤੋਂ ਵੀ ਰਖਾਓ ਦੋ ਇੱਟਾਂ।
ਲੈ ਮੈਂ ਵੀ ਰੱਖ ਦਿੰਦਾ, ਇੱਟਾਂ ਰੱਖਣ ਦੀ ਲੈ।
ਹਾਂਜੀ, ਹਾਂਜੀ ਸਰ।
ਹਾਂ, ਲੱਡੂ ਇਕੱਠਾ ਬਣਾ।
ਜਿੰਨਾ ਦੇਰ ਇੱਥੇ ਹੈ।
ਫੋਟੋ ਆਪਾਂ ਕਿਹੜੀ ਕੋਈ ਕਿਸੇ ਤੋਂ ਫੋਟੋ ਬਣਾਈ ਸੀ, ਉਹ ਮੇਰਾ ਤਾਂ ਸਿਸਟਮ ਹੀ ਅਲੱਗ ਹੈ, ਵਿੱਚ ਹੋਰ ਤਰ੍ਹਾਂ ਦੇ ਨਾ
ਲੇਬਰ ਦੀ ਬੜੀ ਪ੍ਰੋਬਲਮ ਆ ਜਾਂਦੀ ਹੈ, ਲੇਬਰ ਦੀ ਬਹੁਤ ਪ੍ਰੋਬਲਮ ਹੈ।
ਲੇਬਰ ਦੀ ਬਹੁਤ ਪ੍ਰੋਬਲਮ।
ਚਲੋ, ਜਿਹੜਾ ਲੈਂਦਾ ਉਹਨੂੰ ਪੁੱਛਣਾ ਜ਼ਰੂਰ ਆ ਭਾਈ ਤੂੰ।
ਔਰ ਸਮਾਣਾ ਨਿਵਾਸੀਆਂ ਨੂੰ ਔਰ ਸਾਡੇ ਪਿੰਡ ਗਾਜੀਪੁਰ ਗਊਸ਼ਾਲਾ ਹੈ ਜੀ, ਔਰ ਗਊਸ਼ਾਲਾ 'ਚ ਮੈਂ ਦਾਨੀ ਸੱਜਣਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇੱਟਾਂ, ਸੀਮਿੰਟ, ਬਜਰੀ ਦੇ ਦਾਨ ਕਰੋ, ਤਾਂ ਜੋ ਸਾਡੇ ਤਿੰਨ ਫੜ ਕੱਚੇ ਨੇ ਉਹ ਪੱਕੇ ਹੋ ਸਕਣ। ਤਾਂ ਮੈਂ ਹਲਕਾ
ਗਊ ਮਾਤਾ ਦੀ। ਅੱਜ ਅਸੀਂ ਖੜੇ ਹਾਂ ਗਾਜੀਪੁਰ ਗਊਸ਼ਾਲਾ ਵਿੱਚ, ਜਿਹਦੀ ਸਾਡੇ ਐਸਡੀਐਮ ਸਾਹਿਬ ਤਰਸੇਮ ਜੀ ਸਾਡੇ ਬਹੁਤ ਵਧੀਆ ਅਫਸਰ ਨੇ, ਉਹਨਾਂ ਦੀ ਦੇਖ ਰੇਖ ਗਊਸ਼ਾਲਾ ਚੱਲ ਰਹੀ ਹੈ। ਇਹ ਪਹਿਲਾਂ ਅਸੀਂ ਤੁਹਾਡੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਇੱਥੇ ਗਾਜੀਪੁਰ ਗਊਸ਼ਾਲਾ ਬਹੁਤ ਕੰਮ ਕੀਤੇ ਨੇ। ਪੰਜ ਅਸੀਂ ਬਾੜੇ ਇੱਥੇ ਪੱਕੇ ਕਰ ਚੁੱਕੇ ਹਾਂ, ਛੇਵਾਂ ਨੰਬਰ ਅਸੀਂ ਬਾੜੇ ਦਾ ਪੱਕਾ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ 1,20,000 ਇੱਟ ਲੱਗਦੀ ਹੈ। ਤੋ ਮੈਂ ਸਾਰੇ ਸ਼ਹਿਰ ਦੇ ਦਾਨੀ ਸੱਜਣਾਂ ਨੂੰ, ਪਿੰਡਾਂ ਦੇ ਜਿਹੜੇ ਆਸੇ-ਪਾਸੇ ਸਾਰੇ, ਇਹ ਗਊਸ਼ਾਲਾ ਇਕੱਲੇ ਸਮਾਣੇ ਦੀ ਨਹੀਂ, ਪਟਿਆਲੇ ਜ਼ਿਲ੍ਹੇ ਦੀ ਗਊਸ਼ਾਲਾ ਹੈ। ਸਾਰੇ ਪਟਿਆਲੇ ਜ਼ਿਲ੍ਹੇ ਦੇ ਗਊ ਭਗਤਾਂ ਨੂੰ ਬੇਨਤੀ ਕਰਦਾ ਵੀ ਗਾਜੀਪੁਰ ਗਊਸ਼ਾਲਾ ਵਿੱਚ ਵੱਧ ਤੋਂ ਵੱਧ ਇੱਟਾਂ ਦਾਨ ਦੇ ਕੇ ਇੱਥੇ ਪੁੰਨ ਦੇ ਭਾਗੀ ਬਣੋ। ਤੁਸੀਂ ਸੋਚ ਸਕਦੇ ਹੋ, ਸਮਝ ਸਕਦੇ ਹੋ, ਜਦੋਂ ਇੱਕ ਗਊ ਮਾਤਾ ਇੱਕ ਇੱਟ ਦੇ ਉੱਪਰ ਚੱਲੂਗੀ, ਹਰ ਇੱਕ ਇੱਟ ਦੇ ਉੱਪਰ ਗਊ ਮਾਤਾ ਦਾ ਜਿਹੜਾ ਚਰਨ ਪੈਣਗੇ, ਤੁਸੀਂ ਸੋਚ ਸਮਝ ਸਕਦੇ ਹੋ ਤੁਹਾਡੇ ਬੱਚਿਆਂ ਦੇ, ਤੁਹਾਡੇ ਕਾਰੋਬਾਰ 'ਚ ਕਿੰਨਾ ਵਾਧਾ ਹੋਊਗਾ। ਜਦੋਂ ਹਰ ਰੋਜ਼ ਇਹ ਇੱਟ ਪੱਟੀ ਜਾਣੀ ਨਹੀਂ, ਹਰ ਰੋਜ਼ ਲੱਗੀ ਰਹਿਣੀ ਹੈ, ਹਰ ਰੋਜ਼ ਗਊ ਮਾਤਾ ਇਸ ਇੱਟ ਦੇ ਉੱਪਰ ਚੱਲਣੀ ਹੈ। ਤਾਂ ਇੱਕ ਵਾਰ ਫੇਰ ਸਾਰੇ ਗਊ ਭਗਤਾਂ ਨੂੰ, ਸਾਰੇ ਪਟਿਆਲੇ ਡਿਸਟ੍ਰਿਕਟ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਗਾਜੀਪੁਰ ਗਊਸ਼ਾਲਾ ਵਿੱਚ ਵੱਧ ਤੋਂ ਵੱਧ ਦਾਨ ਦੇਣ ਅਤੇ ਖਾਸ ਕਰ ਭੱਠਿਆਂ ਨੂੰ ਬੇਨਤੀ ਕਰਦਾ ਮੈਂ, ਭੱਠਿਆਂ ਨਾਲ ਰਿਲੇਟਡ ਚੀਜ਼ ਹੈ ਇਹ, ਇੱਕ ਇੱਕ ਭੱਠੇ ਵਾਲਾ ਹਰ ਇੱਕ ਇੱਕ ਟਰਾਲੀ ਇੱਥੇ ਗਊ ਮਾਤਾ ਦੇ ਆਸ਼ੀਰਵਾਦ ਲੈ ਕੇ ਇੱਥੇ ਟਰਾਲੀ ਟਰੀ ਭੇਜੇ, ਤਾਂ ਕਿ ਮੈਂ ਪ੍ਰਮਾਤਮਾ ਅੱਗੇ, ਗਊ ਮਾਤਾ ਅੱਗੇ ਅਰਦਾਸ ਵੀ ਕਰਦਾ ਵੀ ਸਾਰਿਆਂ ਦੇ ਜਿਹੜੇ ਆਪਣਾ ਪੱਠੇ ਤੇ ਕਾਰੋਬਾਰ 'ਚ ਵਾਧਾ ਰੱਖਣ। ਤੇ ਇੱਕ ਵਾਰ ਫੇਰ ਸਾਰੇ ਗਊ ਭਗਤਾਂ ਨੂੰ ਇੱਕ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਗਊਸ਼ਾਲਾ ਇੱਟਾਂ ਦਾਨ ਦੇ ਕੇ ਪੁੰਨ ਦੇ ਭਾਗੀ ਬਣਨ। ਜੈ ਗਊ ਮਾਤਾ ਦੀ।
ਅੱਜ ਜੀ ਇੱਥੇ ਇਹ ਸਰਕਾਰੀ ਜਿਹੜੀ ਗਊਸ਼ਾਲਾ ਹੈਗੀ ਗਾਜੀਪੁਰ, ਸਰਪੰਚ ਸਾਹਿਬ ਤੇ ਜਿਹੜੇ ਰਾਜਕੁਮਾਰ ਟਿੰਕਾ ਤੇ ਉਹਨਾਂ ਦੀ ਟੀਮ ਤੇ ਸਾਰੇ ਸਮਾਣਾ ਵਾਸੀਆਂ ਦੇ ਸਹਿਯੋਗ ਨਾਲ ਅੱਜ ਫੜ ਪੱਕਾ ਕਰਨ ਦਾ ਜਿਹੜਾ ਹੈਗਾ ਸ਼ੁਰੂਆਤ ਕੀਤੀ ਹੈਗੀ ਹੈ। ਤੇ ਤਿੰਨ ਜਿਹੜੇ ਹੈਗੇ ਆ ਸ਼ੈੱਡ ਹਜੇ ਹੋਰ ਵੀ ਕੱਚੇ ਨੇ, ਜਿਹੜੇ ਨਵੇਂ ਬਣੇ ਨੇ। ਤੇ ਮੈਂ ਸਮਾਣਾ ਵਾਸੀਆਂ ਨੂੰ ਅਪੀਲ ਕਰਦਾ ਵੀ ਕਿਉਂਕਿ ਗਊ ਮਾਤਾ ਨੂੰ ਅਸੀਂ ਪੂਜਦੇ ਹਾਂ, ਤੇ ਮੈਂ ਬੇਨਤੀ ਕਰਦਾ ਵੀ ਤੁਸੀਂ ਇੱਟਾਂ ਦੇ ਰੂਪ ਵਿੱਚ, ਸੀਮੈਂਟ ਦੇ ਰੂਪ ਵਿੱਚ, ਬਜਰੀ ਦੇ ਰੂਪ ਵਿੱਚ ਤੁਸੀਂ ਇੱਥੇ ਸਿੱਧੇ ਤੋਂ ਆ ਕੇ ਦਾਨ ਕਰ ਸਕਦੇ ਹੋ, ਤਾਂ ਜੋ ਜਿਹੜੀ ਸਾਡੀ ਗਊ ਮਾਤਾ ਜਿਹੜੀ ਹੈਗੀ ਹੈ ਦੀ ਜਿਹੜੀ ਸੰਭਾਲ ਸਹੀ ਢੰਗ ਨਾਲ ਹੋ ਸਕੇ। ਸਰਪੰਚ ਸਾਹਿਬ ਵੀ ਕੁਝ।